ਚੱਲ ਸਮਾਨ ਤੇ ਰੱਖਿਆ ਗੱਡੀ।
ਰਮਨ। ਗੱਲ ਸੁਣ, ਗੱਲ ਸੁਣ।
ਹਾਂਜੀ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ।
ਠੀਕ ਠਾਕ ਜੇ?
ਹਾਂਜੀ, ਆ ਜਾਓ।
ਮੈਂ ਤੇ ਵੇਖਣ ਨੀ, ਮੈਂ ਕਹਿਣ ਡਈ ਕੁੜੀ ਲੱਗਣ, ਮੈਂ ਕੁੜੀ ਨੂੰ ਪੁੱਛਾਂ ਸਹੀ।
ਹਾਂਜੀ ਆਂਟੀ ਜੀ।
ਮੈਂ ਪੁੱਛਣ ਡਈ, ਮੈਂ ਕਿਹਾ ਕੁੜੀ ਵੇਖਣ ਡਈ ਆ, ਮੈਂ ਤੁਰੀ ਆਉਣ ਡਈ, ਮੈਂ ਪੁੱਛਣੀ ਆ ਰਮਨ ਹੁਣ ਕਿੱਥੇ ਨਾ ਹੁਣ ਕਿੱਥੇ ਗਏ ਦੇ ਆ?
ਨਹੀਂ, ਘਰੇ ਹੀ ਆ ਦੀਦੀ, ਦੀਦੀ ਨੇ ਕਿੱਥੇ ਜਾਣਾ?
ਘਰੇ ਹੀ ਆ?
ਹਾਂਜੀ, ਉਹ ਤੇ ਮੈਂ ਗੱਡੀ 'ਚ ਸਮਾਨ ਸੀ ਤੇ ਉਹ ਮੈਂ ਰੱਖਿਆ ਸੀ।
ਅੱਛਾ।
ਤੇ ਉਹ ਦੀਦੀ ਤਾਂ ਘਰੇ ਹੀ ਨੇ, ਅੰਦਰ ਹੀ ਸੀ।
ਅੱਛਾ ਅੱਛਾ, ਮੈਂ ਕਿਹਾ ਪੁੱਛਣੀ ਆ ਭਲਾ ਕੁੜੀ ਨੂੰ, ਤੁਸੀਂ ਕਿੱਥੇ ਕੁੜੀ ਰੋੜ ਦਿੱਤੀ ਦੀ ਆ?
ਹਾਂਜੀ।
ਹੈਂ, ਕਿੱਦੇ ਉਹਦੀ ਸੱਸ ਕਿਤੇ ਐਸ਼ ਕਰਦੀ ਰਹੀ ਪਹਿਲੇ ਵੀ ਤੇ ਹੁਣ ਵੀ ਉਹੀ ਕੁਛ ਆ, ਤੁਸੀਂ ਕਿੱਥੇ ਕੁੜੀ ਰੋੜਦੀ ਆ ਆਪ ਵਾਂਢੇ।
ਕਿਉਂ, ਕੀ ਗੱਲ ਹੋ ਗਈ? ਸੱਸ ਐਸ਼ ਕਰਦੀ?
ਹੋਰ ਕੀ।
ਮਾਸੀ ਜੀ ਤੇ ਆਪਣੀ ਭੈਣ ਕੋ ਗਏ ਆ ਫਤਿਹਗੜ੍ਹ ਸਾਹਿਬ।
ਹਾਂ, ਤੇ ਵੇਖੋਗੇ ਤਾਂ ਪਤਾ ਘਰ ਦਾ ਕਿੰਨੇ ਦੇ ਗਏ ਦੇ ਆ। ਹੈਂ, ਮੈਨੂੰ ਪਤਾ ਹੀ ਨਹੀਂ ਫਿਰ ਤੁਸੀਂ ਆਏ ਤੇ ਚੱਲ ਮੈਂ ਤੇ ਗੱਲ ਕਰਨੀ ਸੀ ਤੇਰੇ ਨਾਲ, ਅਹ ਨਾ ਬਣਾ ਨਾ ਗੱਲ ਕਰੀ ਕੋਈ ਵੀ।
ਹਾਂਜੀ, ਉਹ ਤੇ ਹੈ ਹੀ ਆ। ਲੱਗੇ। ਕੋਈ ਨੀ ਆਂਟੀ ਜੀ, ਤੁਸੀਂ ਗੱਲ ਕਰੋ।
ਚੰਗਾ।
ਨਹੀਂ, ਇਹੋ ਜਿਹੀ ਕਿਹੜੀ ਗੱਲ ਕਰਨੀ ਜਿਹੜੀ ਤੁਸੀਂ ਕਹਿੰਦੇ ਕਿ ਦੀਦੀ ਨਾਲ ਨਾ ਗੱਲ ਕਰੀ।
ਮੈਂ ਕਿਹਾ ਤੇ ਕੀ ਫਿਰ ਏਦਾਂ ਹੁੰਦਾ ਪਿਆ, ਆਖਣਾ ਚੁਗਲੀਆਂ ਕਰਦੀਆਂ ਸਾਡੇ ਪ੍ਰਾਹੁਣਿਆਂ ਨਾਲ ਮਗਰੋਂ, ਚੰਗਾ ਜਿਹਾ ਨੀ ਲੱਗਦਾ।
ਅੱਛਾ ਅੱਛਾ।
ਤੇ ਮੈਂ ਤਾਂ ਤੈਨੂੰ ਦੱਸਣਾ ਸੀ, ਤੁਸੀਂ ਕੁੜੀ ਕਿੱਥੇ ਦੇਤੀ ਦੀ ਆ?
ਨਹੀਂ, ਕੀ ਗੱਲ ਦੱਸੋ।
ਹੈਂ, ਤੁਸੀਂ ਤਾਂ ਵੇਖਿਆ ਨੀ ਕੁਛ ਵੀ ਤੁਸੀਂ ਕਿਤੇ।
ਨਹੀਂ, ਘਰ ਬਾਰ ਤੇ ਚੰਗਾ ਭਾਜੀ ਬਾਹਰ ਹੈ, ਹੋਰ ਕੀ ਵੇਖਣਾ ਸੀ।
ਘਰ ਬਾਰ ਤਾਂ ਚੰਗਾ ਵਾ, ਚਲੋ ਕੋ ਮੁੰਡਾ ਵੀ ਚੰਗਾ ਵਾ, ਸਿਰਫ ਸੱਸ ਸਹੁਰੇ ਦੀ ਗੱਲ ਵਾ। ਸਹੁਰਾ ਤੇ ਵਿਚਾਰਾ ਚੰਗਾ ਵਾ, ਸੱਸ ਜਿਹੜੀ ਉਹ ਸ਼ੁਰੂ ਤੋਂ ਐਸ਼ ਕਰਦੀ ਰਹੀ ਆ। ਪਹਿਲੇ ਨੌਕਰ ਰੱਖੇ ਦੇ, ਹੁਣ ਤਾਂ ਕੋਈ ਨੌਕਰ ਵੀ ਨੀ, ਕੁੜੀ ਦੇ ਸਿਰ ਤੇ ਸਾਰਾ ਕੰਮ ਛੱਡ ਕੇ ਤੇ ਆਪ।
ਅੱਛਾ, ਨੌਕਰ ਰੱਖੇ ਸੀ ਇਹਨਾਂ ਨੇ?
ਪਹਿਲੇ ਨੌਕਰ ਰੱਖੇ ਦੇ ਸੀਗੇ, ਹੁਣ ਤਾਂ ਕੋਈ ਵੀ ਨਹੀਂ ਆ।
ਆਹੋ, ਇੰਨਾ ਤੇ ਮੈਨੂੰ ਪੈ ਸੁਣਨ ਚ ਆਇਆ ਸੀ ਕਿ ਮਾਸੀ ਜੀ ਟੋਰੀ ਬਹੁਤ ਨੇ, ਪਰ ਮੈਨੂੰ ਹੁਣ ਮੈਂ ਨਾ ਉਹਨਾਂ ਨਾਲ ਕਦੀ ਚਲੋ ਮਿਲੇ ਤੇ ਇੱਕ ਦੋ ਵਾਰ ਵਿਆਹ ਤੇ ਹੀ ਆ, ਹੁਣ ਤੇ ਉਹ ਕਦੀ ਇੱਥੇ ਆਏ ਨੀ ਨਾ।
ਹਮ, ਹਮ, ਹਾਂ
ਹੁਣ ਤੇ ਉਹ ਚਲੋ ਤੁਹਾਨੂੰ ਵੀ ਪਤਾ ਮਜਬੂਰੀ ਹੀ ਤੇ ਆਉਣਾ ਪਿਆ ਹੁਣ ਹਨਾ, ਨਹੀਂ ਤੇ ਏਡਾ ਘਰ ਛੱਡਣਾ ਕਿਹੜਾ ਸੌਖਾ ਹੈ ਹਨਾ।
ਹਾਂ। ਹੋਰ ਤੂੰ ਵੇਖ ਲਿਆ ਨਾ ਕਿੰਨੇ ਦਿਨ ਹੋ ਗਏ ਵਿਆਹ ਗਏ ਨੂੰ, ਹਨਾ?
ਆਹੋ, ਉਹ ਤੇ ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂ, ਤੇ ਉਹ ਉਦੋਂ ਦੇ ਵੇਲੇ ਵੀ ਘਰ ਕਿਤੇ ਆਏ ਨੀ ਉਦੋਂ ਦੇ ਮੁੜ ਕੇ ਵੀ ਚੱਲ ਪਿੱਛੇ ਬੱਚੇ ਆ ਜਾਂ ਵੇਖਾਂ ਕੁੜੀ ਨੂੰ ਜਾ ਕੇ।
ਤੇ ਮੈਂ ਵੀ ਸੋਚਾਂ। ਨਹੀਂ, ਫੋਨ ਕਰ ਦਿੰਦੇ ਆ, ਫੋਨ ਕਰਦੇ ਆ, ਕਹਿੰਦੇ ਮੇਰੀ ਭੈਣ ਨੀ ਠੀਕ, ਮੈਂ ਉੱਥੇ ਹੀ ਆ।
ਕੁੜੀ ਦੇ ਸਿਰ ਤੇ ਸਾਰਾ ਕੰਮ ਛੱਡਿਆ ਦਾ ਵਾ। ਹਾਂ।
ਉਹ ਜ਼ਿਆਦਾ ਨਹੀਂ ਠੀਕ ਹੁਣ ਤੇ ਚੱਲ ਮੋੜ ਪੈ ਗਿਆ ਹਨਾ, ਠੀਕ ਹੈ ਹੁਣ।
ਅੱਛਾ। ਅੱਛਾ।
ਪਰ ਇਹ ਕਿ ਘ- ਇਹ ਤੇ ਗੱਲ ਆਂਟੀ ਤੁਹਾਡੀ ਸਹੀ ਹੈ, ਘਰ ਦਾ ਤੇ ਪਤਾ ਹੀ ਨਹੀਂ ਹੈਗਾ ਕਿ ਪਿੱਛੇ ਕੋਈ ਹਨਾ ਨੋ ਮੇਰਾ ਪੋਤਾ ਹੈ ਤੇ ਨੂੰਹ ਆ, ਹੁਣ ਇਕੱਲੇ ਤੇ ਹੈਗੇ ਸੀ।
ਹਮ, ਹਾਂ। ਹਾਂਜੀ। ਹਮ, ਹਾਂ।
ਉਹਦੇ ਦੀਦੀ ਨੇ ਸਾਨੂੰ ਫੋਨ ਕੀਤਾ ਸੀ, ਕਹਿੰਦੇ ਸੀ ਕਿ ਇਕੱਲੇ ਆ, ਤੇ ਤਾਂ ਕਰਕੇ ਆਪਾਂ ਫੇਰ ਆਏ ਸੀਗੇ।
ਹਮ, ਹਮ, ਤੇ ਫਿਰ ਤਾਂ ਹੀ ਕਹਿਣ ਡਈ ਆ ਆਪਣਾ ਨਾ ਕੋਈ ਕਰਨ ਨਾ ਕਿੱਥੇ ਗਈ ਦੀ ਆ?
ਹੁਣ ਤੇ ਅੰਦਰ ਹੀ ਆ, ਓਦਾਂ ਕੱਲ ਵਿਆਹ ਗਏ ਸੀ ਨਾ ਆਪਾਂ।
ਆਈ। ਅੱਛਾ, ਵੇਖ ਆਈ ਵਿਆਹ?
ਆਹੋ, ਉਹ ਪਤਾ ਨੀ ਕੋਈ ਤਾਏ ਦੇ ਜਿਹੜੇ ਪਠਾਨਕੋਟ ਗਏ ਆ ਹਰੇ ਇਹਨਾਂ ਦੇ ਰਿਸ਼ਤੇਦਾਰ, ਉਹਨਾਂ ਦਾ ਕਿਸੇ ਦਾ ਵਿਆਹ ਸੀ।
ਅੱਛਾ ਅੱਛਾ। ਅੱਛਾ ਅੱਛਾ।
ਤੇ ਕੋਈ ਗੱਲ ਨੀ, ਕੁੜੀ ਦੀ ਕਿਹੜੀ ਗੱਲ ਹੈ। ਪਰ ਦੀਦੀ ਨੇ ਨਾ, ਤੁਸੀਂ ਸੱਚ ਮੰਨਿਓ, ਕਦੀ ਆਪਣੇ ਮੂੰਹੋਂ ਆਪਣੀ ਸੱਸ ਦੀ ਕੋਈ ਗੱਲ ਨਹੀਂ ਕੀਤੀ।
ਹਾਂ। ਹਮ,
ਕਹਿੰਦੇ ਮੰਮੀ ਬਹੁਤ ਚੰਗੇ ਆ, ਕਦੀ ਨੀ ਗੱਲ ਕੀਤੀ।
ਹਮ, ਹਾਂ। ਵੇਖ ਚਲ, ਚਲੋ ਚੰਗਾ ਨਾ ਨਹੀਂ ਕਰਦੀ ਤੇ, ਪਰ ਨਹੀਂ ਹੈ ਹੀ ਏਦਾਂ ਦੇ ਆ ਸ਼ੁਰੂ ਤੋਂ ਹੀ ਇਹੋ ਹੀ ਕੁਛ ਉਹਨਾਂ ਦਾ।
ਫਿਰ ਕੰਮ ਕਰਦੇ ਮੈਨੂੰ ਲੱਗਦਾ ਕਰਦੇ ਨੀ ਹੋਣੇ।
ਕੰਮ ਕਾਰ ਨਹੀਂ ਕਰਦੇ ਨਾ, ਬਿਲਕੁਲ ਨਹੀਂ, ਕੰਮ ਮੇਰੇ ਸਿਰ ਤੇ ਆ ਸਾਰਾ। ਇਹ ਕਰੇ ਨਾ ਕਰੇ, ਉਹ ਨਹੀਂ ਕਰਦੇ ਕੰਮ।
ਅੱਛਾ। ਪਰ ਦੀਦੀ ਨੇ ਨਾ ਸਹੁੰ ਵਾਲੀ ਗੱਲ ਹੈ, ਕਦੀ ਗੱਲ ਨਹੀਂ ਕੀਤੀ, ਨਾ ਤੇ ਕਦੀ ਮੰਮੀ ਨਾਲ ਗੱਲ ਕੀਤੀ ਮੇਰੀ ਸੱਸ ਨਾਲ, ਤੇ ਨਾ ਹੀ ਕਦੀ ਸਾਡੇ ਨਾਲ ਗੱਲ ਕੀਤੀ ਕਿ ਮੇਰੀ ਸੱਸ ਏਦਾਂ ਦੀ।
ਹਮ, ਹਮ, ਹਮ।
ਉਹ ਤੇ ਕਹਿੰਦੇ ਕਿ ਮੰਮੀ ਚੰਗੇ ਬੜੇ ਆ।
ਹਾਂ, ਫਿਰ ਉਹ ਕੀ ਕਵੇ, ਫਿਰ ਤੁਹਾਨੂੰ ਕੀ ਦੱਸੇ ਫਿਰ ਉਹ।
ਆਹੋ। ਅੱਛਾ ਅੱਛਾ।
ਹਾਂ।
ਹਾਂ, ਤੁਸੀਂ ਤੇ ਮੈਨੂੰ ਗੱਲ ਦੱਸ ਕੇ ਨਾ ਐਵੇਂ ਟੈਨਸ਼ਨ ਜਿਹੀ ਚ ਪਾਤਾ ਕਿ ਮਾਸੀ ਜੀ ਦਾ ਸੁਭਾਅ ਏਦਾਂ ਦਾ ਏ।
ਹਾਂ, ਸ਼ੁਰੂ ਤੋਂ ਇਸ ਤਰ੍ਹਾਂ ਦਾ ਵਾ।
ਤੇ ਬੋਲ ਬਾਣੀ ਠੀਕ ਹੈ ਕਿ ਬੋਲ ਬਾਣੀ ਵੀ ਏਦਾਂ ਦੀ ਆ?
ਬੋਲ ਬਾਣੀ ਤਾਂ ਠੀਕ ਹੀ ਆ, ਮਾੜੀ ਮੋਟੀ ਠੀਕ ਆ।
ਮਤਲਬ ਕਿ ਦਬਕੇ ਵਾਲੇ ਤੇ ਨਹੀਂ?
ਪੈਂਦੇ ਦਬਕੇ ਪੈਂਦੇ, ਲੈ ਲੈ ਪੈਂਦੇ ਦਬਕੇ, ਦਬਕੇ ਲੈ ਲੈ ਪੈਂਦੇ ਆ।
ਅੱਛਾ, ਦਬਕੇ ਵਾਲੇ ਆ।
ਹਾਂ, ਹੈ ਤਾਂ ਦਬਕੇ ਵਾਲੇ ਆ।
ਮੇਰਾ ਤਾਂ ਕਦੀ ਵਾਹ ਹੀ ਨਹੀਂ ਨਾ ਪਿਆ ਉਹਨਾਂ ਨਾਲ।
ਹਾਂ,
ਉਹੀ ਤੇ ਗੱਲ ਆ, ਮੇਰਾ ਵਾਹ ਪਿਆ ਹੋਵੇ ਤੇ ਫਿਰ।
ਹੁਣ ਤੁਸੀਂ ਤੇ ਇੱਥੇ ਉਦੋਂ ਦੇ ਇੱਥੇ ਤੋਂ ਉੱਥੇ ਆ, ਇੱਥੇ ਹੋ ਤੇ ਫੇਰ ਪਤਾ ਲੱਗੇ ਨਾ ਵੀ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ।
ਹਾਂ, ਫੇਰ ਹੀ ਪਤਾ ਲੱਗੇ। ਹਾਂਜੀ ਹਾਂਜੀ, ਉਹ ਤੇ ਹੈ ਹੀ ਹੈ। ਕੋਈ ਨੀ, ਆ ਜਾਓ ਦੀਦੀ, ਨਾਲੇ ਆ ਜਾਓ, ਵਿਆਹ ਦੀ ਬੂੰਦੀ ਤੇ ਲੈ ਕੇ ਜਾਓ ਦੀਦੀ ਕੋਲੋਂ।
ਜਨਾਬ ਆ ਗਏ ਵਿਆਹ ਵੇਖ ਕੇ?
ਆ- ਹਾਂਜੀ ਹਾਂਜੀ ਆਂਟੀ, ਆ ਜਾਓ।
ਉਹਦੇ ਨਾ ਕੋਈ ਬੂੰਦੀ ਨਾ ਕੋਈ ਕੁਛ, ਮੈਨੂੰ ਪਤਾ ਹੀ ਨਹੀਂ ਲੱਗਾ ਵਿਆਹ ਵੇਖ ਕੇ ਆਈ ਕਿ ਨਹੀਂ।
ਹਾਂਜੀ ਹਾਂਜੀ, ਆ ਗਏ ਜੇ। ਓਹੋ ਆਂਟੀ, ਬੂੰਦੀ ਤੇ ਸੁੱਖਣਾ ਆਈ ਆ।
ਅੱਛਾ।
ਬਸ ਇੱਧਰ ਤੁਹਾਨੂੰ ਪਤਾ ਵਿਆਹ ਵੇਖ ਕੇ ਆ ਕੇ ਸੁੱਖ ਨਾਲ ਚੱਲ ਜਾਈਦਾ ਤੇ ਵਿਆਹਾਂ 'ਚ ਜਾਣ ਲੱਗਿਆ ਤੇ ਕੁਛ ਨਹੀਂ, ਪਰ ਆਉਂਦੇ ਨੂੰ ਜਦੋਂ ਜਾਣ ਲੱਗੇ ਤਾਂ ਕੱਪੜਾ ਲਾਹ ਕੇ ਇੱਥੇ ਸੁੱਟ ਲਓ, ਉੱਥੇ ਸੁੱਟ ਲਓ, ਤੁਹਾਨੂੰ ਪਤਾ ਨਿਆਣੇ ਨਾਲ ਉਹੀ ਸਾਂਭ ਸੂੰਭ ਕੇ ਅੱਜ ਹਟੀ ਆ ਮੈਂ।
ਹਾਂ ਹਾਂ, ਆਹੋ ਇਹ ਤੇ ਹੈ ਵਾ। ਹਾਂ, ਤੇਰੀ ਭਾਬੀ ਖਲੋਤੀ ਦੀ ਸੀ ਬਾਹਰ ਤੇ ਮੈਂ ਉਹਨੂੰ ਪੁੱਛਣ ਡਈ ਹਾਂ ਤੇ ਆਖਣ ਡਈ ਕਿ ਆ ਗਏ ਦੀਦੀ, ਅੰਦਰ ਵਾ।
ਅੱਛਾ ਅੱਛਾ ਅੱਛਾ। ਠੀਕ ਜੀ। ਅੱਛਾ ਅੱਛਾ, ਆਹੋ ਮੈਂ
ਤੇ ਮੈਨੂੰ ਕਹਿਣ ਡਈ ਆ ਜਾ ਆਂਟੀ, ਅੰਦਰ ਆ ਜਾ, ਅੰਦਰ ਆਣ ਕੇ ਗੱਲ ਕਰ। ਮੈਂ ਮੈਂ ਪੁੱਛਣੀ ਆ ਜਾ ਕੇ ਵਿਆਹ ਵੇਖ ਆਏ ਆ। ਵਾਹਵਾ ਤੇਰੀ ਭਾਬੀ ਨੂੰ ਮੌਜ ਲੱਗੀ ਦੀ ਆ। ਹੈਂ, ਕਦੀ ਉੱਧਰ ਵਿਆਹ ਚਲ ਗਏ, ਕਦੀ ਉੱਧਰ ਚਲ ਗਏ, ਘਰ ਦਾ ਫਿਕਰ ਨਹੀਂ ਉਹਨਾਂ ਨੂੰ ਵੀ ਕੋਈ।
ਮੌਜ ਫਿਕਰ ਕੀ ਕੀ ਆਂਟੀ, ਹੁਣ ਮੈਂ ਤੈਨੂੰ ਸੱਚ ਦੱਸਾਂ, ਮੈਂ ਤੇ ਹੁਣ ਨਿਆਣੇ ਨਾਲ ਫਿਰ ਮੈਨੂੰ ਜਾਣਾ ਪੈਣਾ ਸੀ ਬੱਸਾਂ 'ਚ। ਤੁਹਾਨੂੰ ਪਤਾ ਗਵਾਂਢੀ ਤੇ ਘਰ ਟਿਕ ਕੇ ਨੀ ਰਾਜੀ।
ਹੂੰ ਹੂੰ ਅੱਛਾ।
ਹੁਣ ਇਹ ਘਰ ਟਿਕਣ, ਵਿਆਹ ਤੇ ਸਾਂਝਾ ਹੀ ਨਾਲ ਜਾਵੇ ਬੰਦਾ, ਸਿਆਣਾ ਬੈਣਾ ਬੰਦਾ ਕਿ ਕਹੇ ਪੁੱਤ ਆ ਜਾ, ਹੁਣ ਤੇਰੀ ਮਾਂ ਤੇ ਹੈ ਨੀ ਇੱਥੇ, ਤੇ ਚੱਲ ਆ ਜਾ ਨਿਆਣੇ ਨਾਲ, ਕਿੱਥੇ ਧੱਕੇ ਖਾਈਂ।
ਹਾਂ। ਹਾਂਜੀ।
ਤੇ ਮੈਂ ਵੀ ਸੁੱਖ, ਹੁਣ ਮੈਨੂੰ ਤੇ ਕੋਈ ਸੰਦ ਚਾਹੀਦਾ ਸੀ ਨਾ, ਤੇ ਮੈਂ ਫਿਰ ਉਹ ਮੈਂ ਕਿਹਾ ਮੈਂ ਕਿਹਾ ਹੁਣ ਵੀਰ ਨੂੰ ਤੇ ਖੜਨਾ ਹੈ, ਚੱਲ ਕੇ ਗੱਡੀ ਤੇ ਤੋਰ ਤੇ ਚੱਲ ਭਾਬੀ ਤੁਸੀਂ ਉਹ ਆ ਜਾਓ।
ਆਹ ਇਹ ਤੇ ਹੈ ਵੇ। ਹਾਂ। ਹਾਂ, ਸੱਸ ਤੇਰੇ ਦਾ ਵੀ ਚੰਗਾ ਕੰਮ ਵਾ, ਲੰਬਾ ਹੀ ਵਾਂਡਾ ਵੇਖਦੀ ਜਿੱਥੇ ਵੇਖਦੀ ਆ ਕਿ ਉਦੋਂ ਦੀ ਗਈ ਦੀ ਆ, ਉਹਨੂੰ ਘਰ ਦਾ ਫਿਕਰ ਹੀ ਕੋਈ ਨਹੀਂ ਹੈਗਾ।
ਤੁਸੀਂ ਆਂਟੀ ਮੇਰੇ ਨਾਲੋਂ ਵੱਧ ਜਾਣਦੇ ਜੀ ਉਹਨੂੰ।
ਮੇਰਾ ਸ਼ੁਰੂ ਤੋਂ ਹਾਲ ਇਹੋ ਹੀ ਆ ਭੈਣਾ, ਸ਼ੁਰੂ ਤੋਂ ਇਹੋ ਕੁਛ ਹੀ ਆ। ਪਹਿਲੇ ਤੇ ਉਹਨੇ ਐਸ਼ ਕਰ ਛੱਡੀ ਲੋਕਾਂ ਦੇ ਸਿਰ ਤੇ, ਘਰ ਕੰਮ ਨਾ ਕੀਤਾ, ਕਦੀ ਉੱਧਰ ਟਹਿਲ ਲਿਆ, ਕਦੀ ਉੱਧਰ ਟਹਿਲ ਲਿਆ, ਕੰਮ ਤਾਂ ਲੋਕਾਂ ਕੋ ਕਰਾ ਛੱਡਿਆ, ਤਾਂ ਹੁਣ ਉਹਨੇ ਕਿੱਥੋਂ ਕਰਕੇ ਦੇਣਾ ਤੈਨੂੰ ਕੰਮ?
ਤੁਹਾਨੂੰ ਪਤਾ ਹੀ ਹੈ, ਫਿਰ ਆਦਤਾਂ ਪਈਆਂ ਨੇ।
ਹਾਂ।
ਹੁਣ ਮੇਰੇ ਸਿਰ ਸਾਰਾ ਛੁੱਟਿਆ ਹੈ।
ਹਮ,
ਹੁਣ ਮੈਂ ਵੀ ਇੱਧਰ ਸਮਝ ਮੈਨੂੰ ਨਹੀਂ ਆਉਂਦੀ ਕਿ ਉਹਨਾਂ ਨੂੰ ਮੈਂ ਕਿੰਨੇ ਕੁ ਦਿਨ ਰੱਖੀ ਜਾਵਾਂ। ਹੁਣ ਉਹ ਅਗਲਿਆਂ ਨੇ ਉਹ ਵੀ ਕੰਮ ਧੰਦੇ ਘਰ ਬਾਰ ਪਾ ਲਏ ਆ।
ਹੂੰ।
ਪਰ ਹੁਣ ਮੰਮੀ ਨੂੰ ਮੈਂ ਕਿਹਾ ਵੀ ਹੈ ਬੜੀ ਵਾਰ ਫੋਨ ਕਰਕੇ, ਪਰ ਹੁਣ ਮੰਨਣ ਤੇ ਫੇਰ ਹੀ ਹੈ।
ਨਹੀਂ ਇਹ ਤੇ ਹੈ ਵਾ। ਨਹੀਂ, ਉਹਨਾਂ ਨੂੰ ਨੀ ਆਉਣਾ ਚਾਹੀਦਾ, ਉਹ ਤਾਂ ਬਿਲਕੁਲ ਹੀ ਐ ਵਾ ਜਿਸ ਤਰ੍ਹਾਂ ਘਰ ਬਾਹਰ ਵਾਲੇ ਨਹੀਂ ਹੁੰਦੇ ਤੇ ਐ ਛੜੇ ਛਾਂਡਾ ਵਾਂਗੂ ਤੁਰੇ ਫਿਰਨ ਡੇ ਨੇ।
ਮੈਂ ਤੇ ਕਿਹਾ ਸੀ, ਮੈਂ ਕਿਹਾ ਹੁਣ ਮਾਸੀ ਠੀਕ ਹੋ ਕੇ ਘਰ ਆ ਗਏ ਆ।
ਹੈਂ। ਆਹ,
ਨਾਲੇ ਆਂਟੀ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਹੁਣ ਨੂੰਹ ਪੁੱਤ ਆਪ ਬਾਹਰ, ਕੀ ਗੱਲ ਤੈਨੂੰ ਜ਼ਿਆਦਾ ਭੈਣ ਦਾ ਫਿਕਰ, ਉਹਨਾਂ ਨੂੰ ਨਹੀਂ ਫਿਕਰ?
ਹਾਂ,
ਉਹ ਵੀ ਤੇ ਆਏ ਸਕਦੇ।
ਉਹ ਵੀ ਆ ਸਕਦੇ। ਹਾਂ ਹਾਂ, ਉਹਨਾਂ ਨੂੰ ਘਰ ਦਾ ਫਿਕਰ ਹੈਗਾ, ਉਹਨਾਂ ਨੂੰ ਘਰ ਦਾ ਫਿਕਰ ਹੋਇਆ ਤੇ ਆਉਂਦੀ ਨਾ ਉਦਣ ਦੀ।
ਠੀਕ ਹੈ ਨਾ ਕਿ ਸਾਡੀ ਮਾਂ ਬਿਮਾਰ ਆ ਤੇ ਅਸੀਂ ਜਾ ਕੇ
ਉਹ ਤੁਹਾਡੇ ਸਿਰ ਤੇ ਸੁੱਟਿਆ ਸਭ ਕੁਛ।
ਕੀ ਕਵਾਂ ਮੈਂ, ਕੀ ਕਵਾਂ,
ਤੂੰ ਚੰਗੀ ਆ ਜਿਹੜੀ ਡਈ ਆ ਸਾਂਭਣ, ਹੋਰ ਕੋਈ ਹੁੰਦੇ ਤੂੰ ਕੰਨ ਦੌੜ ਜਾਂਦੀ ਘਰ ਸੁੱਟ ਕੇ। ਲੈ ਸਾਂਭ ਤੂੰ, ਜੇ ਤੂੰ ਵਾਂਢੇ ਤੇ ਮੈਂ ਵੀ ਵਾਂਢੇ ਰਹਿੰਦੀ ਆ।
ਕੀ ਕਰੀਏ ਹੁਣ ਆਂਟੀ, ਸਿਆਣੇ ਬੈਣੇ ਨੂੰ ਬੰਦਾ ਕਿੰਨਾ ਕੁ ਕਹੀ ਜਾਏ।
ਹਾਂ।
ਹੁਣ ਆਪਣਾ ਘਰ ਬਹੁਤਾ ਛੱਡ ਕੇ ਹੁਣ ਇੰਨਾ ਪੈਲੀਆਂ 'ਚ ਏਡਾ ਵੇਲ ਕਿੱਥੇ ਜਾਏ ਬੰਦਾ।
ਆਹੋ। ਹਾਂ, ਸ਼ੁਰੂ ਤੇ ਇਹੋ ਹਾਲ ਰਿਹਾ ਇਹਨਾਂ ਦਾ। ਪਹਿਲੇ ਨੌਕਰ ਰੱਖ, ਉਹਨਾਂ ਕੋ ਕੰਮ ਕੁੰਮ ਕਰਾਉਂਦੀ ਰਹੀ ਤੇ ਆਪ ਹੱਥ ਨਾਲ ਹੀ ਹਿਲਾਉਂਦੀ ਰਹੀ। ਹੁਣ ਉਹੀ ਕੰਮ ਐਸ਼ ਲੈ ਦੀ, ਅੱਗੇ ਵੀ ਐਸ਼ ਕਰਨ ਦੀ, ਹੁਣ ਵੀ ਐਸ਼ ਕਰਨ ਦੀ ਦੀ ਆ, ਹੁਣ ਤੇਰੇ ਸਿਰ ਤੇ ਐਸ਼ ਕਰਨ ਦੀ ਦੀ ਆ।
ਚਲੋ ਕਰਮਾਂ 'ਚ ਆ ਤੇ ਹੁਣ ਕਰ ਉਹ ਕਰੀ ਜਾਂਦੀ ਆ, ਸਾਡੇ ਕਰਮਾਂ 'ਚ ਹੋ ਗਈ, ਅਸੀਂ ਵੀ ਕਰ ਲਾਂਗੇ ਗਾਂਹ ਸੁੱਖ ਨਾਲ ਨੂੰਹ ਦੇ ਐਸ਼।
ਹਾਂ ਹਾਂ ਹਾਂ, ਆਹੋ ਇਹ ਤੇ ਹੈ ਵਾ।
ਨਾ ਹੋਗੇ ਤੇ ਨਾ ਕਰਾਂਗੇ, ਇਹ ਤਾਂ ਸਭ ਕਰਮਾਂ ਦੀਆਂ ਖੇਡਾਂ।
ਆਹੋ ਇਹ ਤੇ ਕਰਮਾਂ ਦੇ ਖੇਡਾਂ ਨੇ, ਸੱਚੀ ਗੱਲ ਆ।
ਜਿਹਦੇ ਕਰਮਾਂ 'ਚ ਐਸ਼ ਆ ਉਹਨੇ ਐਸ਼ ਕਰਨੀ ਆ, ਜਿਹਦੇ 'ਚ ਨਹੀਂ ਹੈਗੀ ਉਹਨੇ ਨਹੀਂ ਕਰਨੀ, ਭਾਵੇਂ ਜਿੰਨਾ ਮਰਜ਼ੀ ਰਿਜਕ ਹੋਵੇ।
ਹਾਂ। ਹਾਂ, ਸੱਚੀ ਗੱਲ ਵਾ।
ਤੁਸੀਂ ਹੰਡੇ ਜੇ।
ਹਾਂ ਸੱਚੀ, ਮੈਂ ਤਾਂ ਸ਼ੁਰੂ ਤੋਂ ਵੇਖਦੀ ਰਹੀ, ਮੈਂ ਆਉਂਦੀ ਜਾਂਦੀ ਰਹੀ, ਮੈਂ ਵੇਖਦੀ ਰਹੀ ਆ।
ਮੈਨੂੰ ਪਤਾ, ਮੈਂ ਤਾਂ ਹੀ ਤੁਹਾਨੂੰ ਕਹਿਣਾ ਕਿ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਜੇ, ਕਿ ਕਿਤੇ ਪਹਿਲਾਂ ਤੋਂ ਜਾਣਦੇ ਜੇ।
ਹਾਲ। ਹਾਂ। ਹਾਂ।
ਮੈਂ ਤਾਂ ਚਲੋ ਜੇ ਵਿਆਹੀ ਆਈ ਉਸ ਤੋਂ ਬਾਅਦ ਚੋਂ ਹੀ ਆ।
ਹਾਂ। ਹਾਂ ਚਲੋ। ਚਲੋ।
ਅੱਛਾ, ਤੁਹਾਨੂੰ ਕਿਹਨੇ ਫਿਰ ਦੱਸਿਆ ਸੀ ਵਿਆਹ ਬਾਰੇ?
ਮੈਨੂੰ ਤਾਂ ਏਦਾਂ ਹੀ ਪਤਾ ਲੱਗਾ ਸੀ ਤੁਹਾਡੀ ਤੇਰੀ ਭਰਜਾਈ ਕੋਲੋਂ ਹੀ ਕਿ ਵਿਆਹ ਗਏ ਆ, ਤੇ ਉਹਨੇ ਮੈਨੂੰ ਦੱਸਿਆ ਕਿ ਅਸੀਂ ਜਾਣਾ ਵਿਆਹ।
ਅੱਛਾ,
ਵਿਆਹ ਕਿਤੇ ਸੀ ਸੱਚ?
ਵਿਆਹ ਕਿਤੇ ਅੱਜ ਜਿਹੜੇ ਪਿੰਡੋਂ ਤਾਏ ਹੋਣੀ ਨੀ ਗਏ ਇਹਨਾਂ ਦੇ ਦਾਦੇ ਦੂਦੇ, ਉਹਦਾ ਮੁੰਡਾ ਜਿਹੜਾ ਬਾਹਰ ਸੀ, ਉਹਦੇ ਵਿਆਹ ਗਏ ਸੀ।
ਆਹੋ। ਅੱਛਾ।
ਵਿਆਹ ਵੀ ਕਾਹਦਾ, ਆਹੋ ਵਿਆਹ ਵੀ ਕਾਹਦਾ, ਮੁੰਡੇ ਨੇ ਵਿਆਹ ਤੇ ਪਹਿਲਾਂ ਹੀ ਬਾਹਰ ਕਰਾਇਆ ਸੀ ਤੇ ਇੱਥੇ ਆ ਕੇ ਚੋਚੇਬਾਜ਼ੀ ਆ, ਲੋਕ ਵਿਖਾਵਾ ਹੀ ਆ।
ਅੱਛਾ, ਪਠਾਨਕੋਟੀਆਂ ਦੇ। ਠੀਕ ਹੈ। ਅੱਛਾ। ਅੱਛਾ, ਪਾਰਟੀ ਕੀਤੀ ਹੋਣੀ ਆ ਨਾ ਹੁਣ ਵੀ ਵਿਆਹ ਕਰਨ ਡਏ ਆ।
ਪਾਰਟੀ ਵੀ ਪਾਰਟੀ ਵੀ ਕੀ ਕਰਨੀ, ਸਾਰਾ ਕੁਝ ਕੀਤਾ, ਫੇਰੇ ਫੁਰੇ
ਸਾਰਾ ਕੁਛ ਇੱਥੇ ਫੇਰ ਕਿਤੇ ਦੋਹਰੇ।
ਗੋਰੇ ਲੋਕ ਵਿਖਾਵਾ ਸੱਚੇ ਹੋਣ ਨੂੰ ਕਿ ਅਸੀਂ ਵਿਆਹ ਇੱਥੇ ਆ ਕੇ ਕੀਤਾ, ਤੇ ਉੱਥੇ ਤੇ ਇਕੱਠੇ ਰਹਿੰਦੇ ਸੀ।
ਹਾਂ। ਅੱਛਾ ਜੀ। ਆਹ ਤੇ ਸ਼ੁਰੂ ਤੋਂ ਫਿਰ ਜਦੋਂ ਵਿਆਹ ਪਹਿਲੇ ਕਰ ਲਿਆ ਤਾਂ ਫਿਰ ਇਕੱਠੇ ਹੀ ਰਹਿਣਾ ਸੀਗਾ। ਤੇ
ਚੱਲ ਆ ਜਾਓ, ਉੱਥੇ ਬਾਹਰ ਬੈਠੇ ਆ, ਮੈਂ ਵੀ ਆ ਦੁੱਧ ਨੂੰ ਦਹੀਂ ਗਰਮ ਕਰਨ ਨਿਆਣੇ ਦਾ।
ਚਲੋ ਠੀਕ ਹੈ। ਆ ਚਲੋ ਫਿਰ ਮੈਂ ਵੀ ਜਾਵਾਂ ਘਰ, ਜਾ ਕੇ ਵੇਖਾਂ ਕੁਛ।
ਆ ਚਲੋ ਫਿਰ ਬਾਹਰ ਬੈਠੇ, ਕੋਈ ਨਾ ਉੱਥੇ ਬਹਿ ਕੇ ਗੱਲ ਕਰ।
ਸਾਡੇ ਘਰੋਂ ਝਿੜਕਾਂ ਪੈ ਜਾਣੀਆਂ ਮੈਨੂੰ ਕਿ ਤੂੰ ਕਿੱਥੇ ਗਈ ਦੀ।
ਚੱਲ ਕੋਈ ਨੀ, ਹੋ ਫਿਰ ਮਿਲਦੇ ਆ ਸਵੇਰੇ।
ਆਹ ਚਲੋ ਠੀਕ ਹੈ, ਠੀਕ ਹੈ।
ਠੀਕ।
ਦੀਦੀ ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਉੱਧਰ ਲੱਭਣ ਨੀ।
ਹਾਂਜੀ ਭਾਬੀ। ਕੁਛ ਨੀ, ਸਹਿ ਸਮਾਇਆ ਸੀ ਤੇ ਮੈਂ ਇੱਧਰ ਆ ਕੇ ਬਹਿ ਗਈ।
ਅੱਛਾ ਅੱਛਾ, ਠੀਕ ਆ ਠੀਕ ਆ। ਤੇ
ਹੋਰ ਤੁਸੀਂ ਕਿੱਥੇ ਗਏ ਸੀ?
ਮੈਂ ਬਸ ਬਾਹਰ ਹੀ ਆ, ਗੱਡੀ 'ਚ ਥੋੜਾ ਜਿਹਾ ਸਮਾਨ ਕੱਢਣ ਵਾਲਾ ਸੀ ਤੇ ਮੈਂ ਕਿਹਾ ਚੱਲ ਲੈ ਕੇ ਆਨੀ ਆ, ਤੇ ਮੈਨੂੰ ਲੱਭਾ ਨੀ, ਮੈਂ ਕਿਹਾ ਇਹਨਾਂ ਨੂੰ ਪੁੱਛਦੀ ਕਿੱਥੇ ਰੱਖਿਆ।
ਅੱਛਾ ਅੱਛਾ ਅੱਛਾ, ਉਹਦਾ ਪਰਾਂ ਹੋ ਗਿਆ ਹੋਣਾ ਨੁੱਕਰ ਤੇ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ। ਮੈਂ ਕਿਹਾ ਓਦਾਂ ਹੀ ਪਤਾ ਨੀ ਕਿੱਥੇ ਗਏ, ਵੀਰ ਲੱਗੇ ਹੋਣੀ ਆ।
ਨਹੀਂ ਨਹੀਂ, ਬਾਹਰ ਹੀ ਸੀ ਤੇ ਮੈਂ ਤੁਹਾਨੂੰ ਲੱਭਣ ਨਹੀਂ ਸੀ ਤੇ ਮੈਂ ਕਿਹਾ ਚੱਲ ਇੱਧਰੋਂ ਆਵਾਜ਼ ਪਈ ਤੇ ਮੈਂ ਕਿਹਾ ਚੱਲ।
ਅੱਛਾ ਅੱਛਾ। ਆਹੋ, ਮੈਂ ਵੀ ਇੱਥੇ ਆ ਕੇ ਬਹਿ ਗਈ ਉੱਧਰ, ਫਿਰ ਮੈਂ ਕਿਹਾ ਐਵੇਂ ਨਿਆਣਾ ਉੱਠੂਗਾ, ਘੜੀ ਸੁੱਤਾ ਹੁਣੇ ਸੁੱਤਾ ਏ, ਗੂੜੀ ਨੀਂਦ ਚਲੀ ਜਾਏ।
ਹਾਂਜੀ, ਉਹ ਤੇ ਹੈ ਹੀ ਹੈ। ਆਹੋ ਉਹ ਤੇ ਹੈ ਹੀ ਹੈ, ਬੱਚੇ ਨੂੰ ਥੱਕ ਜਾਂਦਾ ਸਾਰਾ ਦਿਨ ਖੇਡ ਖੇਡ ਕੇ।
ਹੂੰ। ਬਹਿਣਾ ਮੈਂ ਕੀ ਆ, ਮੈਨੂੰ ਤੇ ਨਾ ਹੈਰਾਨਗੀ ਹੁੰਦੀ, ਸੋਚਣ ਡਈ ਸੀ ਕੁਛ।
ਹਮ, ਕਿਉਂ, ਕੀ ਸੋਚਣ ਦੇ ਸੀ?
ਸੋਚਣਾ ਕੀ ਆ, ਆ ਆਂਟੀ ਆਈ ਗਵਾਂਢਣ ਤੇ ਮੈਨੂੰ ਆ ਕੇ ਕੇ ਹੋਰ ਹੀ ਗੱਲਾਂ ਛੱਤੀ ਕੋ ਸੁਣਾ ਗਈ ਆ, ਤੇ ਕੋਹ ਤੇ ਮੈਨੂੰ ਚੁੱਭੀਆਂ ਤੇ ਕੋਹ ਤੇ ਘਰ ਵੀ ਸੱਚੀਆਂ ਗਈ ਆ।
ਅੱਛਾ। ਤੁਹਾਨੂੰ ਜਿਹੜੀਆਂ ਚੁੱਭੀਆਂ ਚੁੱਭੀਆਂ, ਮੈਨੂੰ ਵੀ ਉਹਨੇ ਆਵਾਜ਼ ਮਾਰੀ ਸੀ ਅੱਜ ਜਦੋਂ ਹੁਣੇ ਥੋੜੀ ਦੇਰ ਪਹਿਲੇ ਹੀ। ਉਹ- ਅੱਛਾ, ਮੈਨੂੰ ਪਤਾ ਕੀ ਕਹਿੰਦੀ ਆ?
ਆਹੋ, ਤੇਰੇ ਤੋਂ ਬਾਅਦ ਚੋਂ ਮੇਰੇ ਵੱਲ ਆਈ ਤੁਹਾਡੇ ਤੋਂ। ਹਾਂ।
ਮੈਂ ਤੇ ਉਹਨੇ ਤੁਹਾਡੀ ਸੱਸ ਦੀਆਂ ਬੜੀਆਂ ਗੱਲਾਂ ਕੀਤੀਆਂ ਏ।
ਨੀ ਭੈਣਾ, ਮੇਰੇ ਨਾਲ ਵੀ ਉਹਦੀਆਂ ਹੀ ਕਰਕੇ ਗਈ ਆ।
ਪਰ ਮੈਨੂੰ ਤੇ ਮੈਨੂੰ ਤੇ ਹੈਰਾਨਗੀ ਹੋ ਗਈ ਸੁਣ ਕੇ, ਤੁਹਾਡੀ ਸੱਸ ਸੱਚੀ ਸੱਚੀ ਏਦਾਂ ਦੀ ਹੀ? ਕਹਿੰਦੀ ਐਸ਼ ਪ੍ਰਸਤੀ ਆ ਬੜੀ।
ਬਹੁਤ ਜ਼ਿਆਦਾ।
ਹਾਏ ਹਾਏ, ਕਹਿੰਦੀ ਮੈਨੂੰ ਮੈਨੂੰ ਪੈਂਦੇ ਸੱਟੇ, ਕਹਿੰਦੀ ਆ ਤੁਸੀਂ ਕੁੜੀ ਕਿੱਥੇ ਰੋੜਦੀ ਆ? ਮੈਂ ਕਿਹਾ ਹਾਏ ਹਾਏ ਕੀ ਹੋ ਗਿਆ? ਮੈਂ ਕਿਹਾ ਆਂਟੀ ਜੀ ਚੰਗਾ ਘਰ ਬਾਰ ਹੈ, ਭਾਜੀ ਬਾਹਰ ਹੈ, ਹੋਰ ਕੀ ਚਾਹੀਦਾ? ਕਹਿੰਦੀ ਭੈਣਾ ਉਹ ਤੇ ਸਭ ਚੰਗਾ ਹੀ ਆ, ਸੱਸ ਸਹੁ- ਸਹੁਰਾ ਹੀ ਨੀ ਚੰਗਾ ਏ। ਮੈਂ ਕਿਹਾ ਕੀ ਗੱਲ ਹੋਈ? ਫੇਰ ਮੈਨੂੰ ਦੱਸਿਆ ਕਿ ਸੱਸ ਜਿਹੜੀ ਦਾ ਮਾਸੀ ਜੀ ਏਦਾਂ ਦਾ ਸੁਭਾਅ ਏ, ਕਹਿੰਦੀ ਬੜੀ ਅੜਬ ਆ।
ਪੈਂਦੀ ਬੜਾ ਬੜਾ ਇਹ ਬੋਲਦੀ ਜਦੋਂ।
ਹੈਗਾ। ਉਹ ਤੇ ਤੈਨੂੰ ਕੀ, ਮੰਮੀ ਨੂੰ ਵੀ ਪਤਾ ਹੀ ਆ, ਪੈਂਦੀ ਪੈਂਦੀ। ਚਲੋ ਮੈਂ ਹੰਡੀ ਜਾਨੀ ਕਿ ਚੱਲ ਸੱਸ ਸਹੁਰੇ ਨੂੰ ਕੀ ਕਰਨਾ ਭਾਬੀ, ਸੱਚੀ ਕਹੀਏ ਨਾ, ਲਾਈਫ ਪਾਰਟਨਰ ਚੰਗਾ ਹੋਵੇ ਨਾ ਤੇ ਜ਼ਿੰਦਗੀ ਸੌਖੀ ਹੰਢ ਜਾਂਦੀ ਹੈ।
ਆਹੋ। ਆਹੋ, ਉਹ ਤੇ ਹੈ ਹੀ ਹੈ। ਪਰ ਫਿਰ ਵੀ ਚਲੋ ਸੱਸ ਦਾ ਘਰ 'ਚ ਬੜਾ ਸੁੱਖ ਹੁੰਦਾ ਹੈ, ਪਰ ਫਿਰ ਜਦੋਂ ਬੋਲੀ ਜਾਣਾ ਫਿਰ ਬੰਦੇ ਨੂੰ ਕਈ ਵਾਰ ਬੰਦਾ ਇਰੀਟੇਟ ਹੋ ਹੀ ਜਾਂਦਾ।
ਆਹੋ।
ਹੁਣ ਤਾਂ ਉਹ ਮੰਮੀ ਤੁਹਾਡੇ ਆ, ਹੁਣ ਮੰਮੀ ਦਾ ਸੁਭਾਅ ਏਦਾਂ ਦਾ ਨਹੀਂ ਹੈਗਾ, ਉਹ ਏਦਾਂ ਦੀ ਕੋਈ ਗੱਲ ਹੀ ਨਹੀਂ ਕਰਦੇ।
ਉਹ ਤੇ ਜਾਂਦਾ ਹੀ ਆ। ਹੂੰ।
ਮੈਂ ਰਹਿੰਦੀ ਹਾਂ ਤੇ ਮੈਨੂੰ ਪਤਾ ਹੈ ਨਾ। ਪਰ ਜਿੱਦਾਂ ਉਹ ਮਾਸੀ ਜੀ ਦੀਆਂ ਗੱਲਾਂ ਕਰਨ ਦੇ ਸੀ ਤੇ ਮੈਂ ਸੋਚਣ ਡਈ ਹਾਏ ਹਾਏ ਦੀਦੀ ਰਹਿੰਦੇ ਕਿੱਦਾਂ, ਫਿਰ ਸੁਣੀ ਆ।
ਨਹੀਂ, ਉਹ ਨੀ ਗੱਲ, ਜਿੱਦਾਂ ਉਹ ਤੈਨੂੰ ਸੁਣਾ ਗਈ ਇੰਨੀ ਵੀ ਨੀ ਹੈਗੀ ਕਰਨ ਨੂੰ ਹੁਣ ਸੁੱਖਣਾ ਪਹਿਲਾਂ ਤੇ ਚਲੋ ਨਹੀਂ ਇੰਨਾ।
ਅੱਛਾ। ਉਹ ਫਿਰ ਉਹ ਨਾ ਅੱਜ ਮੇਰੇ ਨਾਲ ਚੁਗਲੀਆਂ ਲਾਉਂਦੀ ਹੋਣੀ ਤੁਹਾਡੀਆਂ ਫਿਰ।
ਉਹ ਤੈਨੂੰ ਪਤਾ ਗਵਾਂਢੀਆਂ ਨੂੰ ਹੋਰ ਕੋਈ ਕੰਮ ਹੈਗਾ? ਉਹਨੇ ਤੇ ਇੱਧਰ ਦੀ ਇੱਧਰ ਦਾ ਲੱਗਿਆ ਤੇ ਉਹਨੇ ਲਾ ਲੀਆਂ।
ਅੱਛਾ।
ਉਹਨੇ ਤੀਲੀ ਲਾਉਣੀ ਹੁੰਦੀ ਗਵਾਂਢੀਆਂ ਨੂੰ, ਹੋਰ ਕੀ ਲਾਉਣਾ ਹੁੰਦਾ, ਤਮਾਸ਼ਾ ਹੀ ਵੇਖਣਾ।
ਹਮ, ਕਹਿੰਦੀ ਬਾ ਸੱਸ ਤੁਹਾਡੀ ਬਾਹਰ ਵੀ ਜਾ ਕੇ ਆਈ ਆ।
ਉਹ ਤੇ ਆਹੋ, ਡੈਡੀ ਬਾਹਰ ਸੀਗੇ ਜਦੋਂ ਉਹਨਾਂ ਨਾਲ ਗਏ। ਚਲੋ ਆਪਣੀ ਉਮਰ ਚ ਉਹ ਤੇ ਫਿਰ ਜਾਈਦਾ ਹੀ ਆ ਜਦੋਂ ਬਾਹਰ।
ਅੱਛਾ। ਕਹਿੰਦੀ ਤੈਨੂੰ ਵੀ ਪਤਾ ਕੁੜੀਏ, ਨੌਕਰ ਰੱਖੇ ਸੀ ਇਹਨੇ, ਆਪ ਹੱਥੀਂ ਕਦੀ ਕੰਮ ਨਹੀਂ ਉਹ ਕੀਤਾ ਤੇ ਹੁਣ ਵੀ ਸਾਰਾ ਕੰਮ ਤੁਹਾਡੀ ਕੁੜੀ ਦੇ ਸਿਰ ਤੇ ਹੈ, ਆਪ ਤੇ ਉਹ ਘੁੰਮਣ ਫਿਰਨ ਤੇ ਰਹਿੰਦੀ ਆ। ਪਰ ਦੀਦੀ ਕੁਛ ਗੱਲਾਂ ਮੈਨੂੰ ਉਹਦੀਆਂ ਸਹੀ ਵੀ ਲੱਗੀਆਂ। ਹੁਣ ਪੰਦਰਾਂ ਵੀਹ ਦਿਨ ਤੇ ਸਾਨੂੰ ਹੋ ਹੋ ਗਏ ਆ, ਤੇ ਜੇ ਮਾਸੀ ਜੀ ਨੂੰ ਟੈਨਸ਼ਨ ਹੋਵੇ ਤੇ ਜੇ ਮਾਸੀ ਠੀਕ ਹੈ ਤੁਹਾਡੇ ਆ ਵੀ ਸਕਦੀ ਆ ਨਾ, ਘਰ ਬਾਹਰ ਦਾ ਤੇ ਫਿਕਰ ਹੁੰਦਾ ਹੀ ਹੈ।
ਆਹੋ। ਮੈਂ ਫੋਨ ਕੀਤਾ ਸੀ ਮੰਮੀ ਨੂੰ।
ਆਹੋ। ਅੱਛਾ।
ਮੈਂ ਕਿਹਾ ਮੰਮੀ ਇੰਨੇ ਦਿਨ ਉੱਥੇ ਬੈਠੀ, ਮੈਂ ਵੀ ਉਹਨਾਂ ਨੂੰ ਤੁਹਾਡੇ ਬਾਰੇ ਕਿ ਮੈਂ ਵੀ ਉਹਨਾਂ ਨੂੰ ਉਹਨਾਂ ਦੇ ਘਰ ਬਾਰ ਤੋਂ ਕੱਢ ਕੇ ਇੱਥੇ ਕਿੰਨਾ ਕੁ ਚਿਰ ਬਿਠਾ ਰੱਖਾਂ, ਆ ਜਾਓ।
ਅੱਛਾ ਹਾਂ।
ਤੇ ਮੈਂ ਕਿਹਾ ਤੂੰ ਉਹਦੇ ਉਹਦੇ ਮਾਸੀ ਦੇ ਮੁੰਡੇ ਨੂੰ ਤੇ ਨੂੰਹ ਨੂੰ ਕੀ ਗੱਲ, ਉਹਨਾਂ ਦਾ ਨੀ ਫਰਜ਼ ਬਣਦਾ ਕਿ ਸਾਡੀ ਮਾਂ ਬਿਮਾਰ ਤੇ ਅਸੀਂ ਬਾਹਰੋਂ ਛੁੱਟੀ ਲੈ ਕੇ ਮਹੀਨੇ ਦੀ ਤੇ ਅਸੀਂ ਆ ਜਾਈਏ?
ਆਹੋ ਤੇ ਫੇਰ
ਮੈਂ ਉਹਨਾਂ ਨੂੰ ਕੀ ਕਵਾਂ, ਉਹਨਾਂ ਦੀ ਮਾਂ ਹੋ ਗਈ ਤੇ ਹੋ ਗਈ, ਮੇਰੀ ਤੇ ਭੈਣ ਆ ਨਾ। ਮੈਂ ਕਿਹਾ ਮੰਮੀ ਰੱਬ ਨਾ ਕਰੇ ਕੱਲ ਤੂੰ ਬਿਮਾਰ ਹੋ ਗਈ, ਮੈਂ ਕਿਹਾ ਮਾਸੀ ਇੰਨੇ ਦਿਨ ਆ ਕੇ ਬਹੂਗੀ?
ਆਹੋ।
ਆਵੇ ਨਾ ਆਵੇ ਮੈਂ ਤੇ ਆਉਣਾ।
ਹੂੰ।
ਯਾਰ ਕੀ ਦੱਸਾਂ ਭਾਬੀ ਤੈਨੂੰ ਮੈਂ ਸੱਚ, ਉਹ ਵੀ ਬਸ ਏਦਾਂ ਹੀ ਕਿ ਮੈਂ ਇੱਥੇ ਬੈਠੀ ਆ, ਉਹਨੂੰ ਵੀ ਉੱਥੇ ਉਹਨਾਂ ਦੇ ਨੌਕਰ ਚਾਕਰ ਹੈਗੇ, ਪੱਕੀਆਂ ਪਕਾਈਆਂ ਮਿਲੀ ਜਾਂਦੀਆਂ ਨੇ ਤੇ ਬਹਾਨੇ ਨਾਲ ਉੱਥੇ ਬੈਠੀ ਆ।
ਹੂੰ। ਉਹੀ ਪਰ ਨਾ ਇਹ ਕੰਮ ਚੰਗੇ ਨਹੀਂ ਹੈਗੇ, ਘਰ ਬਾਰ ਵੀ ਬੰਦੇ ਨੂੰ ਵੇਖਣਾ ਚਾਹੀਦਾ।
ਹਮ।
ਜੇ ਭਾਜੀ ਬਾਹਰ ਹੈ ਤੇ ਇੰਨਾ ਤਾਂ ਪਤਾ ਹੀ ਹੈ ਕਿ ਨੂੰਹ ਮੇਰੀ ਇਕੱਲੀ ਹੈ ਤੇ ਪੋਤਾ ਛੋਟਾ ਹੈ, ਹਨਾ ਬੰਦਾ ਤੇ।
ਭਾਜੀ ਤੇਰੇ ਨੇ ਵੀ ਫੋਨ ਕਰਕੇ ਮਾਤਾ ਦੀ ਕੀਤੀ ਆ, ਪਰ ਹੁਣ ਅਗਲਾ ਬੰਦਾ ਅਸਰ ਕਰੇ ਤੇ ਫਿਰ ਮੈਨੂੰ ਆਂਦੇ, ਮੈਂ ਹੁਣ ਕਿੰਨੀ ਕੁ ਵਾਰੀ ਕਹੀ ਜਾਵਾਂ।
ਹੂੰ, ਉਹ ਤੇ ਹੈ ਹੀ ਹੈ।
ਹੁਣ ਆਪ ਕਹਿਣ ਡੇ ਕਿ ਮੈਂ ਹੁਣ ਜਦੋਂ ਛੁੱਟੀ ਆਉਂਗਾ ਨਾ ਉਦੋਂ ਗੱਲ ਕਰੂੰਗਾ।
ਪਤਾ ਕੀ ਹੈ, ਹੁਣ ਅਗਲੀ ਤੁਹਾਡੇ ਨਾਲ ਵੱਖ ਗੱਲਾਂ ਕਰ ਗਈ, ਮੇਰੇ ਨਾਲ ਵੱਖ ਗੱਲਾਂ ਕਰ ਗਈ, ਹਨਾ। ਉਹ ਆਪਣੀ ਜਗ੍ਹਾ ਸੱਚੀ ਹੈ, ਜਦੋਂ ਬੰਦੇ ਨੇ ਘਰ ਨਹੀਂ ਰਹਿਣਾ ਤੇ ਅਗਲਾ ਗੁਆਂਢੀਆਂ ਨੇ ਤੇ ਫਿਰ ਸਿਰ ਚੜ ਕੇ ਗੱਲਾਂ ਕਰਨੀਆਂ ਹੀ ਆ।
ਆਹੋ ਉਹ ਤੇ ਉਹਦੀ ਛੱਡ, ਉਹਦਾ ਤੇ ਸ਼ੁਰੂ ਤੋਂ ਇਹੀ ਕੰਮ ਆ। ਮੈਂ ਜਦੋਂ ਦੀ ਵਿਆਹੀ ਆਈ ਉਹਨੂੰ ਤੀਲੀ ਲਾਉਣ ਤੋਂ ਸਿਵਾਏ ਕੋਈ ਉਹਦੇ ਕੰਨ ਖੜੇ ਰਹਿੰਦੇ ਆ ਕਿੱਧਰ ਕੀ ਬਣਦਾ ਕੀ ਨਹੀਂ।
ਆਹੋ, ਮੈਂ ਦੇਖਣ ਹੀ ਡਈ ਸੀ, ਬੜੇ ਮੂੰਹ ਬਣਾ ਬਣਾ ਕੇ ਗੱਲਾਂ ਕਰਨ ਦੀ ਸੀ।
ਆਹੋ।
ਹਾਏ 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 ਹਾਏ, ਏਦਾਂ ਦਾ ਕਰਨ ਦੀ ਗੱਲਾਂ।
ਕਿਹਦੇ ਵਿਆਹ ਗਏ, ਕਿਹਦੇ ਵਿਆਹ ਗਏ, ਕਿੱਦਾਂ ਗਏ, ਉਹਦੇ ਨਾਲ ਤੁਹਾਡੇ ਨਾਲ ਕਿਉਂ ਗਈ?
ਅੱਛਾ।
ਤੇ ਮੈਂ ਕਿਹਾ ਕਿ ਹੁਣ ਆਂਟੀ ਗਵਾਂਢੀ ਘਰ ਟਿਕਦੇ, ਮੈਂ ਕਿਹਾ ਮਾਤਾ ਨੂੰ ਮੈਂ ਕੀ ਕਹਿਣਾ, ਗਵਾਂਢੀ ਵੀ ਉਹੋ ਜਿਹੇ ਹੀ ਆ।
ਅੱਛਾ। ਹੂੰ। ਮੈਨੂੰ ਕਹਿੰਦੀ ਸੀ ਬੂੰਦੀ ਨੀ ਮੈਨੂੰ ਖਵਾਈ, ਮੈਂ ਕਿਹਾ ਚਲੋ ਆ ਜਾਓ ਬੂੰਦੀ ਲੈ ਜਾਓ ਨਾਲੇ।
ਆਹੋ।
ਫਿਰ ਮੈਨੂੰ ਪਤਾ ਮੇਰੇ ਮਗਰੋਂ ਫਿਰ ਮੈਂ ਅੰਦਰ ਆ ਗਈ, ਬਾਅਦ ਚ ਫਿਰ ਤੁਹਾਡੇ ਵੱਲ ਗਏ ਹੋਣੇ।
ਹੂੰ।
ਉਹ ਤੂੰ ਵੀਰ ਜੀ ਵੱਲ ਤੁਸੀਂ ਚੱਲ ਗਏ ਹੋਣੇ ਨਾ ਜਦੋਂ ਉਹ ਪੁੱਛਣ ਤੇ ਉਹ ਮੇਰੇ ਵੱਲ ਆ ਗਈ।
ਆਹੋ, ਠੀਕ ਹੈ ਠੀਕ ਹੈ।
ਮੈਂ ਤਾਂ ਰਸੋਈ 'ਚ ਦੁੱਧ ਗਰਮ ਕਰਨ ਡਈ ਸੀ। ਸਹਿ ਨੂੰ ਮੈਂ ਹੈਗਾ ਨਹੀਂ ਥੋੜਾ ਜਿਹਾ ਦੇ ਦਿੱਤਾ।
ਠੀਕ ਹੈ ਠੀਕ ਹੈ। ਚੱਲ ਇਹਨਾਂ ਦਾ ਇਹੀ ਹੈ ਜਨਾਨੀਆਂ ਇਹਦੇ ਜ- ਆਂਟੀ ਦਾ, ਇਹਨੇ ਚੁਗਲੀਆਂ ਲਾਣੀਆਂ ਹੀ ਆ ਤੁਹਾਡੇ ਨਾਲ ਮੇਰੀਆਂ ਲਾ ਤੇ ਮੇਰੇ ਨਾਲ, ਪਰ ਚਲੋ ਤੁਹਾਡੀ ਸੱਸ ਦੀਆਂ, ਪਰ ਜਿੱਦਾਂ ਮਰਜ਼ੀ ਹੈ ਹੁਣ, ਜਿੱਦਾਂ ਦਾ ਉਹਦਾ ਸੁਭਾਅ ਜੋ ਮਰਜ਼ੀ ਹੈ ਨਾ ਮਾਸੀ ਜੀ ਦਾ, ਪਰ ਰਹਿਣਾ ਤੇ ਤੁਹਾਨੂੰ ਪੈਣਾ ਹੀ ਹੈ, ਕੱਟਣੀ ਤੇ ਤੁਸੀਂ ਹੈ ਨਹੀਂ ਹੈਗੀ ਆ ਹੁਣ।
ਹੋਰ। ਕੱਟਣ ਨੂੰ ਯਾਰ ਕੋਈ ਗੱਲ ਨਹੀਂ, ਮੈਨੂੰ ਆਪਣੇ ਨਾਲ ਸੁੱਖ ਨਾਲ ਨਿਆਣਿਆਂ ਨਾਲ ਬੜਾ ਕਦੇ ਬਥੇਰਾ ਕਰਦੀ ਹੈ।
ਆਹੋ। ਤਾਂ ਹੀ ਕਿਹਾ ਨਾ।
ਨਿਆਣੇ ਹੁਣ ਘਰ ਹੋਣ ਨਾ, ਤੁਸੀਂ ਇੱਥੇ ਜੇ ਸਹਿ ਨੇ ਤੇ ਓਦਾਂ ਬਿਮਾਰ ਹੋਣਾ, ਉਹ ਦਾਦੀ ਉਹਦੀ, ਕਿਉਂਕਿ ਕੱਲਾ ਕੱਲਾ ਇਹ ਕਰਦੀ ਬਥੇਰਾ ਏ।
ਹੂੰ। ਆਹੋ ਉਹ ਤੇ ਹੈ ਹੀ ਆ, ਚਲੋ ਕੋਈ ਨੀ, ਉਹ ਤੇ ਹਰ ਕੋਈ ਕਰਦਾ ਹੈ। ਚਲੋ ਕੋਈ ਨੀ, ਫਿਰ ਮੈਂ ਨਾ ਉਹਨਾਂ ਨੂੰ ਆਵਾਜ਼ ਮਾਰ ਲੈਂਦੀ ਆ। ਤੇ ਕੋਈ ਹੋਰ ਕੰਮ ਹੀ ਹੈਗਾ ਤੁਹਾਨੂੰ?
ਆਹੋ ਤੇ ਨਹੀਂ, ਮੈਨੂੰ ਕੰਮ ਤੇ ਕੋਈ ਨਹੀਂ, ਮੈਂ ਇਹੀ ਕਿ ਦੁੱਧ ਤਾਂ ਤੇ ਗਰਮ ਕਰ ਲਿਆ ਆ ਤੇ ਉਹ ਹੁਣ ਪੀ ਲਓ ਤੇ ਪਾਓ ਲੰਮੇ, ਤੇ ਵੀ ਠੰਡ ਬਥੇਰੀ ਹੋ ਗਈ ਆ।
ਠੀਕ ਆ। ਚਲੋ ਠੀਕ ਹੈ, ਤੁਸੀਂ ਵੀ ਸਹਿਜ ਵੇਖ ਲਵਾ ਦਿਓ।
ਆ ਮੈਂ ਵੇਖਾਂ ਉੱਠਿਆ ਤੇ ਨਹੀਂ ਆ।